ਗਰਮ ਸੀ ਕਿ ਜਿਹੜੇ ਸਿਨੇਮਾ ਹਾਲ ਦੀ ਬਲਵਾਏ ਚਕਾਣ ਵਾਸਤੇ ਤੁਸੀਂ ਸੰਘਰਸ਼ ਕੀਤਾ ਲੱਗਦਾ ਕਿ ਤੁਹਾਡਾ ਸੰਘਰਸ਼ ਸਫਲ ਹੋ ਰਿਹਾ ਸਰ ਜਿਹੜੀ ਇੱਕ ਸੱਜਤਰ ਦੀ ਲੜਾਈ ਹੈ ਉਹਨੂੰ ਫਲ ਜ਼ਰੂਰ ਲੱਗੇ ਸਾਡੀ ਇਨਸਟਿਟਿਊਟ ਸੀਗੀ ਲੋਕਾਂ ਦੀ ਜ਼ਰੂਰ ਸੀਗੀ ਪਬਲਿਕ ਦੀ ਡਿਮਾਂਡ ਸੀ ਜਦੋਂ ਸਾਂਝੇ ਤੌਰ ਪਰ ਡਿਮਾਂਡ ਪਰਮਾਤਮਾ ਦੇ ਘਰ ਵਿੱਚ ਜਾਂਦੀ ਹੈ ਉਹਦੇ ਪਰਮਾਤਮਾ ਸੁਣ ਕੇ ਉਹ ਹੱਲ ਜ਼ਰੂਰ ਕੱਢਦਾ ਹੈ ਅੱਜ ਬਹੁਤ ਅੱਛਾ ਦਿਨ ਹੈ ਕਿ ਅੱਜ ਦਾ ਗਰਾਊਂਡ ਹੈ ਹੁਣ ਹਾਂਜੀ ਇਹਨਾਂ ਨੇ ਚੱਕਣਾ ਸ਼ੁਰੂ ਕਰ ਦਿੱਤਾ ਇਸ ਕਰਕੇ ਜਿਹੜੀ ਸਾਡੀ ਮੇਨ ਡਿਮਾਂਡ ਸੀ ਜੀ ਆਪਾਂ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਸਾਡੀ ਜਿਹੜੀ ਪ੍ਰਕਿਰਿਆ BBMP ਨੇ ਸ਼ੁਰੂ ਕਰ ਦਿੱਤਾ ਬਹੁਤ ਅੱਛੀ ਗੱਲ ਬਾਤ ਹੈ ਪਰ ਕੁਝ ਲੋ ਜਿਹੜੇ ਰੋਜ਼ ਬੰਦਾਰਾਂ ਨੂੰ ਬਬਰੂ ਪਾਉਂਦੇ ਸੀ ਕਾਡੇ ਨੂੰ ਤਿਲ ਚੋੜੀ ਪਾਉਂਦੇ ਸੀ ਵੀ ਡਾਕਟਰ ਦਾ ਇਹ ਕੰਮ ਹੱਲ ਨਾ ਹੋਵੇ ਧਰਨਾ ਲਾਇਆ ਸੀ ਅਸੀਂ ਰਾਖੀ ਕੀਤੀ ਸੀ ਉਹ ਇਹੀ ਡਿਮਾਂਡ ਕਰਦੇ ਸੀ ਇੱਕਦੇ ਹੱਲ ਨਾ ਹੋ ਰਿਹਾ ਮੈਂ ਅੱਜ ਉਹਨਾਂ ਦੇ ਮਸੂਬਿਆਂ ਪਰ ਪਾਣੀ ਫਿਰਿਆ ਪਰ ਸੋ ਬੜੀ ਜ਼ੋਰ ਜਨ ਨਾਲ ਬੋਲਦੇ ਸੀ ਵੀ ਆਪਣੇ ਆਪ ਹੀ ਪੈਦਾ ਕਰਦੇ ਸੀ ਬਿਮਾਰੀਆਂ ਆਪਣੇ ਹੀ ਇਲਾਜ ਅਸੀਂ ਨਹੀਂ ਕਰਦੇ ਸੀ ਇਹਨਾਂ ਲੋਕਾਂ ਨੇ ਇਹ ਲੋਕ ਪੁੱਛਣਗੇ ਕਿ ਸਿਨੇਮਾ ਹਲ ਕੀ ਨੇ ਟੋ ਆਇਆ ਸੀ ਤੇ ਮਿੱਟੀ ਕਿਨੇ ਚਕਾਈ ਲੋਕਾਂ ਪਰ ਛਾਲ ਪੈਦਾ ਹੋਊਗਾ ਮੈਂ ਕੋਈ ਰਾਜਨੀਤਿਕ ਬੰਦਾ ਨਹੀਂ ਐ ਮੈਂ ਤੁਹਾਡੇ ਮੱਦੇਨਜ਼ਰ ਦਾ ਜਿਨ੍ਹਾਂ ਲੋਕਾਂ ਨੇ ਜਿਸ ਚੱਕੀ ਦਾ ਆਟਾ ਖਾਦਾ ਉਹਦੀ ਚੱਕੀ ਟੋਈ ਜਿਸ ਦੁਕਾਨਦਾਰ ਦਾ ਪਾਣੀ ਪੀਤਾ ਉਹਦੀ ਦੁਕਾਨ ਟੋਈ ਲੋਕਾਂ ਦਾ ਸਿਨੇਮੇ ਦਾ ਸਾਧਨ ਜਿਹਨੂੰ ਟਾਣ ਦਾ ਕੋਈ ਆਰਡਰ ਨਹੀਂ ਸੀ ਅਜਿਹਾ ਲੋਕਾਂ ਨੇ ਟੋਆ ਆ ਹੁਣ ਆਪਣੇ ਆਪ ਨੂੰ ਪਾਕ ਸ਼ੋਅ ਕਰਨ ਵਾਸਤੇ ਲੋਕਾਂ ਵਿੱਚ ਜਾ ਕੇ ਮੈਸੇਜ ਕਰਦੇ ਉਹਨਾਂ ਦੇ ਕਾਰਨਾਮੇ ਪਾਰੇ ਕੀਤੇ ਹੁੰਦਾ ਖਾਮਿਆਜਾ ਭੁਗਤਣਾ ਪਏਗਾ ਪਰ ਲੋਕ ਜਾਣਦੇ ਨੇ ਕਿਹੜੇ ਲੋਕ ਸ਼ਹਿਰ ਵਾਸਤੇ ਕੰਮ ਕਰਦੇ ਨੇ ਪਬਲਿਕ ਨੂੰ ਸਾਰਾ ਪਤਾ ਹੈ ਸੋ ਅੱਜ ਤੁਹਾਡੇ ਸਾਹਮਣੇ ਮਸ਼ੀਨ ਲੱਗ ਚੁੱਕੀ ਹੈ ਕਿ ਹੁਣੇ ਚੱਕ ਲੈਣਗੇ ਜਦ ਕਿ ਸਫਾਈ ਹੋ ਜਾਏਗੀ ਸਫਾਈ ਹੋਣ ਤੋਂ ਬਾਅਦ ਇਹਦਾ ਜੋ ਵੀ ਅਗਲਾ ਇਸਤੇਮਾਲ ਕਰਨਾ ਮੈਚ ਕਰਾਵਾਂਗੇ ਗਰਾਊਂਡ ਬਣਾਵਾਂਗੇ ਵਿਸ਼ੇਸ਼ੇ ਕਰਾਂਗੇ ਜੋ ਵੀ ਕਰਨਾ ਹੋਊਗਾ ਸਾਡੀ ਅਗਲੀ ਕਾਰਵਾਈ ਐਸਾ ਤਾਂ ਨਹੀਂ ਸਰ ਖਾਣਾ ਪੂਰਤੀ ਕਰ ਰਹੇ ਅੱਜ ਤੁਹਾਡੇ ਅਲਟੀਮੇਟ ਨੂੰ ਦੇਖ ਕੇ ਮਸ਼ੀਨ ਚੱਲ ਰਹੀ ਆ ਖਾਣਾ ਪੂਰਤੀ ਕਿੱਦਾਂ ਖਾਣਾ ਪੂਰਤੀ ਚੱਕਰ ਨਾਲ ਨਹੀਂ ਚੱਕਾਂਗੇ ਜੀ ਆਪਣੇ ਆਪ ਚੱਕ ਲੈਣਾ ਇੱਜ ਤੇ ਕੋਈ ਗੱਲ ਨਹੀਂ ਐ ਕਿਹੜੀ ਖਾਣਾ ਪੂਰਤੀ ਦੀ ਗੱਲ ਕਰ ਰਹੇ ਹੈਨਾ ਇਹਨਾਂ ਨੂੰ ਲਾਇਆ ਨਹੀਂ ਚੱਕਣਗੇ ਜੀ ਚੱਕ ਲੈਣੇ ਅੱਜ ਕਿੰਨੀ ਤਰੀਕ ਹੋ ਗਈ 26 ਹਾਂਜੀ ਹਾਂ ਬਸ 2-4 ਦਿਨ ਦੇ ਵਿੱਚ ਚੱਕ ਲੈਣਗੇ ਨੇ No problem ਸਰ ਕਈ ਤਾਂ ਮालतੂ ਤਾਂ ਨਹੀਂ ਕੋਈ ਗੱਲ ਹੈ ਕਈ ਤਾਂ ਵਿਰੋਧੀ ਤੁਹਾਡੇ ਮੰਤਾ ਮੰਗਦੇ ਪਏ ਕਿ ਡਾਕਟਰ ਸਾਹਿਬ ਦੇ ਖਿਲਾਫ ਪਰਚਾ ਹੋ ਜਾਵੇ ਮੈਂ ਕਰਦਾ ਮੈਂ ਕਹਿੰਦਾ ਯਾਰ ਮੈਨੂੰ ਲੱਗ ਜਾਵੇ ਫਾਂਸੀ ਮੈਂ ਉਹ ਰੋ ਉਮਰ ਕੈਲ ਮੇਰੇ ਬਾਸੇ ਜੋ ਦਿਲ ਕਰਦਾ ਲੜਨ ਪਾਵੇਂ ਲੜਨ ਜੋ ਇਹਨੇ ਚੀਜ਼ਾਂ ਤੋਂ ਨਹੀਂ ਸ਼ਰਮ ਮੱਡਦਾ ਮੈਂ ਬੋਲਡ ਸਟੈਪ ਚੱਕਿਆ ਸੀ ਮੈਂ ਪਬਲਿਕ ਵਾਸਤੇ ਚੱਕਿਆ ਸੀ ਇਸ ਕਰਕੇ ਪਬਲਿਕ ਜਦੋਂ ਸਾਡੇ ਨਾਲ ਹੈ ਤਾਂ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ ਦੇਸ਼ ਦੇ ਵਾਸਤੇ ਦੇਸ਼ ਦੇ ਲੋਕ ਕਮ ਆਸੇ ਸਾਡੇ ਵਰਗੇ ਲੋਕ ਅਗਰ ਮੋਰੇ ਹੋ ਕੇ ਕਰਵਾਨੀਆਂ ਨਹੀਂ ਦੇਣਗੇ ਤਾਂ ਕੌਣ ਦੇਊਗਾ ਮੇਰੇ ਪਰ ਜਿਹੜਾ ਪਰਚਾ ਕਰਾਂ ਜਿਹੜੀਆਂ ਧਾਰਾਂ ਲੱਗਦੀਆਂ ਜਿਹੜੇ ਕਾਨੂੰਨ ਬਣਦਾ ਸੈਂਟਰ ਕਰੇ ਸਟੇਟ ਕਰੇ ਜੋ ਦਿਲ ਕਰਦਾ ਕਰੇ ਪਰ ਮੈਂ ਨੰਗਲ ਸ਼ਹਿਰ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਕਰੂੰਗਾ ਮੈਂ ਆਪਣੇ ਸ਼ਹਿਰ ਨੂੰ ਮੁੜ ਕੇ ਬਸਾਉਣਾ ਹੈ ਔਰ ਇਹਦੇ ਵਾਸਤੇ ਮੇਰੀ ਜਿੰਨੀ ਵੀ ਕੋਸ਼ਿਸ਼ ਹੋਗੀ ਮੈਂ ਪੂਰੇ ਕਰਾਂਗਾ ਮੰਤਰੀ ਸਾਡੇ ਨਾਲ ਨੇ ਮੁੱਖ ਮੰਤਰੀ ਸਾਡੇ ਨਾਲ ਨੇ ਹਰਜੋਤ ਬੈਨ ਜੀ ਦਾ ਪੂਰਾ ਵਿਛਾ ਉਹ ਜੋ ਚਾਹੁੰਦੇ ਆ ਕਿ ਸ਼ਹਿਰ ਨੂੰ ਡਿਵੈਲਪ ਕਰਨ ਵਾਸਤੇ ਜੋ ਸਾਡਾ ਪ੍ਰਿਆਸ ਹੈਗਾ ਨੂੰ ਪੂਰਾ ਕਰਾਂਗੇ ਓਕੇ